ਸਤਿ ਸ਼੍ਰੀ ਅਕਾਲ ਮਿੱਤਰੋ। ਆਪਾਂ ਕੁਝ ਕੁ ਦਿਨ ਪਹਿਲਾਂ ਨਾ ਪੇਜ ਤੇ ਵੀਡੀਓ ਪਾਈ ਸੀਗੀ ਆਪਣੇ ਤੇ, ਤੇ ਬਹੁਤ ਸਾਰੇ ਭਰਾਵਾਂ ਨੇ ਦੇਖੀ ਵੀ ਵੀਡੀਓ। ਪਰ ਚਲੋ ਜਿੰਨੀ ਉਹ ਵੀਡੀਓ ਨੂੰ ਦੇਖਣਾ ਚਾਹੀਦਾ ਸੀ, ਓਨਾ ਤਾਂ ਨਹੀਂ ਉਹ ਹੋਇਆ, ਕਿਉਂਕਿ ਸਾਡਾ ਇਸ ਪਾਸੇ ਧਿਆਨ ਹੀ ਨਹੀਂ ਇਹਨਾਂ ਗੱਲਾਂ ਤੇ, ਤੇ ਨਾ ਹੀ ਅਸੀਂ ਬੱਚਿਆਂ ਨੂੰ ਇਹ ਚੀਜ਼ਾਂ ਦਿਖਾਉਂਦੇ ਆ। ਤੇ ਪਰ ਚਲੋ ਜਿਹੜੇ ਜਿਹੜੇ ਮਤਲਬ ਆਪਣੇ ਇੱਕ ਕਹਿ ਲਈਏ ਮਾਂ ਬਾਪ ਨੇ ਆਪਣੇ ਬੱਚਿਆਂ ਨੂੰ ਵੀਡੀਓ ਦਿਖਾਈ ਤੇ ਉਹਨਾਂ ਦਾ ਆਪਾਂ ਧੰਨਵਾਦ ਕਰਦੇ ਹਾਂ ਬਹੁਤ ਬਹੁਤ। ਵੀਡੀਓ ਕੀ ਸੀਗੀ ਤੇ ਉਹਦੇ ਤੇ ਆਪਾਂ ਅੱਜ ਦੁਬਾਰਾ ਗੱਲ ਕਰਾਂਗੇ। ਤੇ ਉਹਦਾ ਮੈਂ ਇੱਕ ਥੋੜ੍ਹਾ ਜਿਹਾ ਦੁਬਾਰਾ ਯਾਨੀ ਇੱਕ ਕਹਿ ਲਈਏ ਵੀ ਉਹਦੇ ਤੇ ਤਜਰਬਾ ਕੀਤਾ ਦੁਬਾਰਾ ਉਸ ਚੀਜ਼ ਤੇ, ਤੇ ਮੈਂ ਤੁਹਾਡੇ ਨਾਲ ਦੁਬਾਰਾ ਉਹ ਸਾਂਝੀ ਕਰਦਾ ਗੱਲ ਵੀ ਜਿਹੜੇ ਕੇਲੇ ਨੇ ਆਪਾਂ ਸਾਰੇ ਹੀ ਖਾਂਦੇ ਹਾਂ, ਕੇਲੇ ਤਾਂ ਆਮ ਵਰਤੋਂ ਚ ਆਉਂਦਾ। ਆਪਾਂ ਬੱਚੇ ਨੇ ਜਿਹੜੇ ਜ਼ਿਆਦਾਤਰ ਜਿਵੇਂ ਜਿੰਮ ਵਾਲੇ ਬੱਚੇ, ਉੱਦਾਂ ਸਾਰੇ ਆਪਾਂ ਮਤਲਬ ਘਰਾਂ 'ਚ ਵੀ ਜਿਹੜਾ ਕੇਲਾ ਇਹ ਫਲ ਆ, ਇਹਨੂੰ ਆਪਾਂ ਕਾਫੀ ਜ਼ਿਆਦਾ ਮਤਲਬ ਖਾਂਦੇ ਹਾਂ। ਪਰ ਜੇ ਤੁਸੀਂ ਇਹ ਸਵਾਲ ਕਰੋ ਬੱਚਿਆਂ ਨੂੰ, ਜਿਨ੍ਹਾਂ ਦੀ ਉਮਰ ਖਾਸ ਕਰ 15-16 ਸਾਲ ਤੱਕ ਉਮਰ ਆ ਜਾਂ ਉਸ ਤੋਂ ਘੱਟ ਉਮਰ ਵਾਲੇ ਬੱਚੇ, ਬਈ ਜਿਹੜਾ ਕੇਲਾ ਵੀ ਇਹ ਲੱਗਦਾ ਕਿਵੇਂ ਆ ਤੇ ਕਿੱਥੇ ਆ, ਉਹਦਾ ਉਹ ਦੱਸ ਦੇਣਗੇ ਵੀ ਚਲੋ ਵੀ ਇਸ ਤਰ੍ਹਾਂ ਦਾ ਕੇਲੇ ਦਾ ਪੌਦਾ ਹੁੰਦਾ ਤੇ ਉਹਨੂੰ ਜਿਹੜਾ ਇਹ ਇਸ ਤਰ੍ਹਾਂ ਕੇਲੇ ਲੱਗੇ ਹੁੰਦੇ ਨੇ। ਪਰ ਕੇਲੇ ਦੇ ਵਿੱਚ ਕੋਈ ਬੀਜ ਨਹੀਂ ਹੁੰਦਾ, ਵੀ ਫਿਰ ਜਿਹੜੇ ਅੱਗੇ ਹੋਰ ਪੌਦੇ ਪੈਦਾ ਹੁੰਦੇ ਨੇ, ਜਿਹੜੇ ਆਪਾਂ ਹੋਰ ਅੱਗੇ ਇਹਨਾਂ ਨੂੰ ਵਧਾਉਂਦੇ ਆ ਜਿਵੇਂ ਪੌਦਿਆਂ ਨੂੰ, ਵੀ ਉਹ ਫਿਰ ਕਿਵੇਂ ਹੁੰਦੇ ਨੇ, ਉਹ ਪਤਾ ਨਹੀਂ ਬੱਚਿਆਂ ਨੂੰ। ਤੇ ਮੈਂ ਉਦੋਂ ਵੀਡੀਓ ਪਾਈ ਸੀ ਕਿਉਂਕਿ ਆਪਾਂ ਲਾ ਰਹੇ ਸੀਗੇ ਹੋਰ ਪੌਦੇ ਕੇਲਿਆਂ ਦੇ, ਤੇ ਉਹ ਆਪਾਂ ਵੀਡੀਓ ਸਾਂਝੀ ਕਰੀ ਸੀਗੀ। ਤੇ ਹੁਣ ਜਿਹੜੇ ਵੱਡੇ ਨੇ, ਵੱਡੀ ਉਮਰ ਵਾਲੇ, ਉਹਨਾਂ ਦਾ ਸਾਰਿਆਂ ਨੂੰ ਤਾਂ ਪਤਾ ਇਹ ਗੱਲਾਂ ਦਾ ਵੀ ਜਿਹੜਾ ਇਹ ਕੇਲੇ ਦਾ ਪੌਦਾ ਹੁੰਦਾ, ਇਹਦੀ ਜੜ ਦੇ ਵਿੱਚ ਹੀ ਨੀਚਿਓਂ ਮਤਲਬ ਨਿਕਲਦੇ ਨੇ ਆਪਣੇ ਨਵੇਂ ਬੂਟੇ, ਤੇ ਉਹਨਾਂ ਨੂੰ ਆਪਾਂ ਉੱਥੋਂ ਪੱਟ ਕੇ ਹੋਰ ਜਗ੍ਹਾ ਤੇ ਲਾਉਂਦੇ ਹਾਂ। ਪਰ ਹੈਰਾਨੀ ਹੋਈ ਮੈਨੂੰ ਵੀ ਉਦੋਂ ਤਾਂ ਚਲੋ ਆਪਾਂ ਵੀਡੀਓ ਵੈਸੇ ਸਾਂਝੀ ਕਰੀ ਸੀਗੀ, ਕਿਉਂਕਿ ਮੈਂ ਲਾ ਰਿਹਾ ਸੀ ਖੁਦ, ਉਹ ਮੈਂ ਆਪਾਂ ਲਾਉਂਦਿਆਂ ਦੀ ਵੀਡੀਓ ਪਾਈ ਸੀ ਵੀ ਇਸ ਤਰ੍ਹਾਂ ਪੱਟ ਕੇ ਲਾਏ ਜਾਂਦੇ ਨੇ। ਪਰ ਯਾਰ ਮੈਂ ਉਸ ਚੀਜ਼ ਤੇ ਬਾਅਦ ਚ ਜਦੋਂ ਉਹ ਕਰਿਆ, ਮੈਂ ਜਿੱਥੇ ਵੀ ਕੋਈ ਮੈਨੂੰ ਕੋਈ ਬੱਚੇ ਮਿਲਣੇ, ਮੈਂ ਉਹਨਾਂ ਨੂੰ ਇਹ ਗੱਲ ਸਵਾਲ ਕਰਨਾ, ਕਰੀਬ ਕਰੀਬ ਮੈਂ ਇਹ 20-21 ਬੱਚਿਆਂ ਨੂੰ ਸਵਾਲ ਕਰ ਚੁੱਕਿਆ ਵਾਂ ਤੇ ਸਾਰਿਆਂ ਦਾ ਜਿਹੜਾ ਜਵਾਬ ਸੀ ਨੋ ਸੀ, ਨੋ। ਕਿਸੇ ਨੂੰ ਨਹੀਂ ਪਤਾ ਸੀਗਾ ਜੀ ਬਈ ਇਹ ਜਿਹੜੇ ਕੇਲੇ ਨੇ ਇਹ ਨਵਾਂ ਪੌਦਾ ਕਿਵੇਂ ਤਿਆਰ ਹੁੰਦਾ ਤੇ ਕੇਲੇ 'ਚ ਬੀਜ ਨਹੀਂ ਹੁੰਦਾ ਵੀ ਉਹ ਮਤਲਬ ਕਿਸ ਤਰ੍ਹਾਂ ਅੱਗੇ ਫਿਰ ਵਾਧਾ ਜਿਹੜਾ ਵਾ ਉਹ ਕਿਵੇਂ ਹੁੰਦਾ ਪੌਦਿਆਂ ਦਾ। ਤੇ ਬਾਕੀ ਯਾਰ ਕੀ ਫਿਰ ਸਕੂਲਾਂ ਦੇ ਵਿੱਚ ਜਿਹੜੇ ਸਾਡੇ ਟੀਚਰ ਨੇ ਮਤਲਬ ਵੀ ਇਸ ਤਰ੍ਹਾਂ ਜਨਰਲ ਨੌਲੇਜ ਦੀਆਂ ਗੱਲਾਂ ਨਹੀਂ ਦੱਸਦੇ? ਕਿਉਂਕਿ ਜ਼ਰੂਰੀ ਨਹੀਂ ਵੀ ਆਪਾਂ ਕਿਤਾਬਾਂ ਵਾਲੀ ਪੜ੍ਹਾਈ ਕਰਨੀ ਹੈ, ਕਿਤਾਬਾਂ ਵਾਲੀ ਪੜ੍ਹਾਈ ਤੋਂ ਬਿਨਾਂ ਵੀ ਜਿਹੜੀ ਜਨਰਲ ਨੌਲੇਜ ਆ ਉਹ ਹੋਣੀ ਚਾਹੀਦੀ ਆ। ਸੋ ਜ਼ਰੂਰ ਇਹੋ ਜਿਹੀਆਂ ਗੱਲਾਂ ਆਪਣੇ ਬੱਚਿਆਂ ਨਾਲ ਸਾਂਝੀਆਂ ਕਰਿਆ ਕਰੋ ਤੇ ਉਹਨਾਂ ਨੂੰ ਇਹ ਜਾਣਕਾਰੀ ਦਿਆ ਕਰੋ ਇਸ ਤਰ੍ਹਾਂ ਦੀ, ਕਿਤਾਬਾਂ ਵਾਲੀਆਂ ਪੜ੍ਹਾਈਆਂ ਤੋਂ ਬਿਨਾਂ ਵੀ।